ਅੱਜ ਦਾ ਇਹ ਸਮਾਗਮ ਜੋ ਸਤਿਗੁਰੂ ਕਬੀਰ ਜੀ ਦੀ ਬਾਣੀ ਤੇ Kabirpanthpunjab ਵੱਲੋਂ ਕਰਵਾਇਆ ਜਾ ਰਿਹਾ ਹੈ, ਇਹ ਪ੍ਰਬੰਧਕ ਬਹੁਤ ਪ੍ਰਸ਼ੰਸਾ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਪੂਰੀ ਬਰਾਦਰੀ ਨੂੰ ਇਕੱਠਿਆਂ ਕਰਕੇ ਤੇ ਇੱਕ ਵਧੀਆ ਸੰਦੇਸ਼ ਦੇਣ ਦਾ ਯਤਨ ਕੀਤਾ ਹੈ। ਅੱਜ ਲੋੜ ਹੈ ਕਿ ਕਬੀਰ ਸਾਹਿਬ ਦੀ ਯੁੱਗ ਪਲਟਾਊ ਬਾਣੀ ਨੂੰ ਅਸੀਂ ਆਪਣੀ ਜ਼ਿੰਦਗੀ ਵਿੱਚ ਥਾਂ ਦੇ ਕੇ ਤੇ ਉਹ ਤਾਕਤਾਂ ਜਿਨ੍ਹਾਂ ਦੇ ਖਿਲਾਫ ਕਬੀਰ ਸਾਹਿਬ ਜੀ ਨੇ ਪੂਰੀ ਜ਼ਿੰਦਗੀ ਸੰਘਰਸ਼ ਕੀਤਾ, ਉਹਨਾਂ ਨੂੰ ਮਾਤ ਦਈਏ। ਉਹ ਤਾਂ ਹੀ ਸੰਭਵ ਹੈ ਕਿ ਜੇ ਅਸੀਂ ਸਿਰਫ ਜੈ ਕਬੀਰ ਕਰਨ ਦੀ ਥਾਂ ਤੇ ਅਸੀਂ ਉਹਨਾਂ ਦੀ ਬਾਣੀ ਤੇ ਚੱਲ ਕੇ ਉਹਨਾਂ ਦੀ ਬਾਣੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਕੇ ਤੇ ਉਹਨਾਂ ਤੇ ਚੱਲ ਕੇ ਅਸੀਂ ਆਪਣਾ ਸਮਾਜ ਪਰਿਵਰਤਨ ਦਾ ਜਿਹੜਾ ਸੰਦੇਸ਼ ਹੈ, ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ, ਜੋ ਕਬੀਰ ਸਾਹਿਬ ਜੀ ਦੇ ਮਹਾਨ ਸ਼ਿਸ਼ ਹੋਏ ਨੇ, ਜੋ ਵਰਲਡ ਲੈਵਲ ਤੇ ਜਾਣੇ ਜਾਂਦੇ ਨੇ, ਉਹਨਾਂ ਦੇ ਸੰਦੇਸ਼ ਨੂੰ ਲੈ ਕੇ ਤੇ ਅਸੀਂ ਕਬੀਰ ਸਾਹਿਬ ਜੀ ਦਾ ਜਿਹੜਾ ਸੰਦੇਸ਼ ਹੈ ਕਿ ਜਾਤ ਪਾਤ ਰਹਿਤ ਸਮਾਜ, ਜੇ ਅਸੀਂ ਉਹਦੀ ਸਿਰਜਣਾ ਕਰ ਪਾਉਂਦੇ ਹਾਂ ਤੇ ਫਿਰ ਹੀ ਅਸੀਂ ਅਸਲ ਮਾਇਨੇ 'ਚ ਸਤਿਗੁਰੂ ਕਬੀਰ ਜੀ ਦਾ ਜਿਹੜਾ ਹੈਗਾ ਯੁੱਗ ਪਲਟਾਊ ਵਿਚਾਰ ਹੈ, ਉਹਨਾਂ ਤੇ ਚੱਲ ਕੇ ਤੇ ਅਸੀਂ ਆਪਣੇ ਸਮਾਜ ਨੂੰ ਇਕਜੁੱਟ ਕਰਕੇ ਤੇ ਉਹ ਤਾਕਤਾਂ ਜਿਨ੍ਹਾਂ ਦੇ ਖਿਲਾਫ ਕਬੀਰ ਸਾਹਿਬ ਨੇ, ਰਵਿਦਾਸ ਜੀ ਨੇ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਤੇ ਹੋਰ ਗੁਰੂਆਂ ਨੇ ਸੰਘਰਸ਼ ਕੀਤਾ ਮਾਨਵਤਾ ਦੀ ਖਾਤਰ, ਜੋ ਮਾਨਵਤਾ ਵਿਰੋਧੀ ਸ਼ਕਤੀਆਂ ਨੇ ਉਹਨਾਂ ਨੂੰ ਮਾਤ ਦੇਣ ਦੇ ਲਈ ਅੱਜ ਇਹ ਗੱਲ ਬਹੁਤ ਜ਼ਰੂਰੀ ਹੈ ਕਿ ਅਸੀਂ ਉਹਨਾਂ ਦੀ ਬਾਣੀ ਨੂੰ ਜਿਹੜਾ ਹੈ ਉਹਦੇ ਤੇ ਚੱਲ ਕੇ ਤੇ ਆਪਣੇ ਜੀਵਨ ਦਾ ਪਰਿਵਰਤਨ ਕਰੀਏ। ਧੰਨਵਾਦ ਜੀ।